ਲੱਖਾ ਜੀ, ਅੱਜ ਪਹੁੰਚੇ ਪਟਿਆਲੇ ਤੇ ਪੋਲਿਊਸ਼ਨ ਬੋਰਡ ਨੂੰ ਲੈ ਕੇ, ਕੀ ਕਹੋਗੇ?
ਪਿਛਲੇ 3 ਦਸੰਬਰ ਨੂੰ ਅਸੀਂ ਲੁਧਿਆਣੇ ਵੱਡਾ ਇਕੱਠ ਰੱਖਿਆ ਸੀ, ਜੋ ਜ਼ਹਿਰਾਂ ਪੈ ਰਹੀਆਂ ਨੇ ਬੁੱਢੇ ਦਰਿਆ ਰਾਹੀਂ ਸਤਲੁਜ। ਉਸ ਵੇਲੇ ਵੀ ਸਾਰਾ ਲੁਧਿਆਣਾ ਸ਼ਹਿਰ ਪੁਲਿਸ ਛਾਉਣੀ ਤਬਦੀਲ ਕਰਤਾ ਇਹਨਾਂ ਨੇ। ਸਾਨੂੰ ਫੜਾਇਆ ਵੀ ਗਿਆ ਬਹੁਤ, ਉੱਥੇ ਇਹਨਾਂ ਨੇ ਖਿੱਚਧੂਹ ਵੀ ਕੀਤੀ ਪ੍ਰਸ਼ਾਸਨ ਨੇ, ਪਰ ਆ ਕੇ ਭਰੋਸਾ ਦਿੱਤਾ ਵੀ ਅਸੀਂ ਇੱਕ ਹਫ਼ਤੇ 'ਚ ਬੰਦ ਕਰ ਦਿਆਂਗੇ। ਤੁਸੀਂ ਦੇਖੋ, NGT ਦੇ ਆਰਡਰ ਨੇ, ਨੈਸ਼ਨਲ ਪੋਲਿਊਸ਼ਨ ਬੋਰਡ ਦੇ ਆਰਡਰ ਨੇ। ਆ ਅਸੀਂ ਖੜੇ ਆ, ਜਿਹੜਾ ਆਹ ਚਿੱਟਾ ਹਾਥੀ ਤੁਹਾਨੂੰ ਦੀਂਹਦਾ ਬੰਨਿਆ ਵਾ, ਇਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਇਹ ਲਾਗੂ ਕਿਉਂ ਨਹੀਂ ਕਰਾ ਰਹੇ? ਸਰਕਾਰ ਲਾਗੂ ਕਿਉਂ ਨਹੀਂ ਕਰਾ ਰਹੀ? ਸਭ ਤੋਂ ਹੈਰਾਨੀਜਨਕ ਗੱਲ ਦੇਖੋ, ਜਿਹੜੇ ਲੁਧਿਆਣੇ ਤੋਂ ਜਿਮਨੀ ਚੋਣ ਜਿੱਤੇ ਨੇ ਅਰੋੜਾ ਜੀ, ਜਿਨ੍ਹਾਂ ਦੀਆਂ ਆਪਣੀਆਂ ਇੰਡਸਟਰੀਆਂ ਨੇ, ਜਿਹੜੇ ਲਗਾਤਾਰ 20-25 ਸਾਲ ਤੋਂ ਜ਼ਹਿਰਾਂ ਪਾਉਣ ਦੇ ਦੋਸ਼ੀ ਨੇ, ਕਾਤਲ ਨੇ ਉਹ ਲੋਕ, ਉਹਨਾਂ ਨੂੰ ਪਹਿਲਾਂ ਜਿਮਨੀ ਚੋਣ 'ਚ MLA ਬਣਾਇਆ ਜਾਂਦਾ, ਫਿਰ ਮੰਤਰੀ ਬਣਾਇਆ ਜਾਂਦਾ, ਮੰਤਰੀ ਬਣਾ ਕੇ ਡਿਪਾਰਟਮੈਂਟ ਕਿਹੜਾ ਦਿੱਤਾ ਜਾਂਦਾ? ਪੋਲਿਊਸ਼ਨ ਵਾਲਾ। ਜਿਹੜਾ ਖੁਦ ਐਡਾ ਵੱਡਾ ਗੁਨਾਹਗਾਰ ਆ, ਉਹਦੇ ਕੋਲ ਡਿਪਾਰਟਮੈਂਟ ਵੀ ਉਹੀ ਹੈ। ਉਹ ਦੁੱਧ ਦੀ ਰਾਖੀ ਬਿੱਲਾ ਬਿਠਾਤਾ। ਲੱਗਦਾ ਵੀ ਉਹ ਜ਼ਹਿਰਾਂ ਆਪ ਜਿਹੜਾ ਪਾਉਣ ਦਾ ਦੋਸ਼ੀ ਆ। ਰਾਜਸਥਾਨ ਤੱਕ ਦੇ ਲੋਕ ਮਾਰਤੇ ਪਾਣੀ ਨੇ, ਤਰਾਹ ਤਰਾਹ ਪਈ ਹੁੰਦੀ ਆ। ਕਦੇ ਜਾ ਕੇ ਮੀਡੀਆ ਨੂੰ ਮੈਂ ਬੇਨਤੀ ਕਰਦਾ, ਉਹਨਾਂ ਪਿੰਡਾਂ ਦੇਖੋ। ਅਸੀਂ ਅੱਜ ਇੱਥੇ ਸਾਡਾ ਮੁੱਖ ਮੰਤਰੀ ਜਨਾਬ ਲੈਂਦਾ ਨਾ ਨਾਂ ਖੜ ਕੇ, ਤੇਜਾ ਰੋਹਿਲਾ, ਦੋਦਾ ਨਾਨਕਾ, ਆਪਣਾ ਭੈਣੀ, ਧਰਾਂਗ ਵਾਲਾ, ਅਸੀਂ ਵੀ ਗਏ ਆ ਪਿੰਡਾਂ 'ਚ। ਜੇ 18 ਬੱਚੇ, 20 ਬੱਚੇ ਪੈਦਾ ਹੁੰਦੇ ਆ ਨਾ ਇੱਕ ਸਾਲ ਦੇ ਵਿੱਚ, ਤਾਂ 20 ਚੋਂ 18 ਬੱਚੇ ਅਪਾਹਜ ਪੈਦਾ ਹੁੰਦੇ ਆ, ਅਪੰਗ ਪੈਦਾ ਹੁੰਦੇ ਆ। ਜਿਉਂਦੇ ਜਵਾਕਾਂ ਨੂੰ ਕੈਂਸਰ, ਸ਼ੂਗਰ, ਕਾਲਾ ਪੀਲੀਆ, ਖੁਰਕ, ਮਰੇ ਪਏ ਆ ਲੋਕ। ਹੱਦ ਹੋ ਗਈ। ਖੁਦ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਖੜ ਕੇ ਕਹਿੰਦਾ ਵਿਧਾਨ ਸਭਾ ਦੇ ਵਿੱਚ, ਦੇਖੋ ਜੀ, ਇਹ ਜਿਹੜੀਆਂ ਫੈਕਟਰੀਆਂ ਵਾਲੇ ਆ, ਵੱਡੇ ਵੱਡੇ ਬੋਰ ਕਰਕੇ ਧਰਤੀ ਹੇਠਾਂ ਵੀ ਪਾਣੀ ਪਾ ਰਹੇ ਆ, ਰੋਕਣੇ ਕਿਹਨੇ ਆ? ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਆਰਡਰ ਕਰਤਾ ਵੀ ਹੁਣ ਤਾਂ ਬੰਦ ਕਰੋ, ਫੌਰੀ ਬੰਦ ਕਰੋ। ਸੈਂਟਰ ਵਾਲਿਆਂ ਨੇ ਬੋਰਡ ਨੇ ਬੰਦ ਕਰਤਾ ਵੀ ਬੰਦ ਕਰੋ, ਫਿਰ ਕਿਉਂ ਨਹੀਂ ਲਾਗੂ ਕਰ ਰਹੇ? ਅਸੀਂ ਇਹਦੇ ਲਈ ਟਿੱਬਾ ਥਾਣੇ ਦਰਖਾਸਤ ਦਿੱਤੀ, ਅਸੀਂ ਕਮਿਸ਼ਨਰ ਲੁਧਿਆਣੇ ਨੂੰ ਮਿਲ ਕੇ ਦਰਖਾਸਤ ਦਿੱਤੀ ਵੀ ਆਹ ਜ਼ਹਿਰ ਪਾ ਰਿਹਾ, ਬੰਦ ਕਰੋ, ਪਰ ਨਹੀਂ। ਅੱਛਾ, ਸਭ ਤੋਂ ਜਿਹੜਾ ਮੈਨੂੰ ਦੁੱਖ ਆਉਂਦਾ ਨਾ, ਦੇਖੋ, ਇਹ ਤਾਂ ਹੈ ਹੀ ਇਹੋ ਜਿਹੇ ਸਰਕਾਰਾਂ ਦਾ ਸਾਰੀਆਂ ਹੀ, ਪਹਿਲਾਂ ਵੀ ਇਹੀ ਸੀ, ਹੁਣ ਵੀ ਇਹ, ਗਾਹਾਂ ਵੀ ਇਹੋ ਜਿਹੀਆਂ ਆਉਣੀਆਂ। ਲੋਕ ਤੇ ਮਰੇ ਪਏ ਆ, ਲੋਕ ਤੇ ਸੁੱਤੇ ਪਏ ਆ। ਇੱਥੇ ਹੀ ਸੜਕਾਂ ਤੋਂ ਲੰਘ ਰਹੇ ਆ, ਲੋਕ ਕਹਿੰਦੇ ਤਾਂ ਵਿਹਲੜ ਆ। ਹੱਦ ਹੋ ਗਈ। ਜਿਹੜਾ ਸਭ ਤੋਂ ਅਹਿਮ ਮੁੱਦਾ ਦੁਨੀਆ ਦੇ ਵਿੱਚ, UNO ਦੇ ਵਿੱਚ ਡਿਬੇਟਾਂ ਹੋ ਰਹੀਆਂ ਨੇ ਵੱਡੇ ਪੱਧਰ ਤੇ ਵਾਤਾਵਰਨ ਦੇ ਉੱਤੇ, ਸਾਡਾ ਪਾਣੀ ਜ਼ਹਿਰ, ਸਾਡੀ ਧਰਤੀ ਜ਼ਹਿਰ, ਸਾਡੀ ਹਵਾ ਜ਼ਹਿਰ ਆ। ਮੈਂ ਯੂਪੀ ਜਾ ਕੇ ਆਇਆ 10 ਦਿਨ ਪਹਿਲਾਂ, ਘੁਲਾੜਿਆਂ ਦੇ ਗੇੜਾ ਮਾਰ ਕੇ ਆਇਆ, ਸਾਰੇ ਯੂਪੀ 'ਚ ਨਿਰੀ ਜ਼ਹਿਰ ਆ। ਸਾਰਾ ਕੈਮੀਕਲ ਪਾ ਪਾ ਗੁੜ ਤੇ ਸ਼ੱਕਰ ਬਣਾ ਬਣਾ ਪੰਜਾਬ ਨੂੰ ਭੇਜੀ ਜਾਂਦੇ ਆ। ਇੱਥੇ ਜਿਹੜੇ ਮਰਜ਼ੀ ਬਾਜ਼ਾਰ 'ਚ ਤੁਸੀਂ ਜਾ ਵੜੋ, ਜੋ ਮਰਜ਼ੀ ਲੈ ਲਓ, ਫਲ ਫਰੂਟ, ਕੋਈ ਦਾਲਾਂ ਸਬਜ਼ੀਆਂ, ਕੋਈ ਪਨੀਰ, ਕੋਈ ਦੁੱਧ, ਕੋਈ ਘਿਓ, ਸਾਰਾ ਮਿਲਾਵਟੀ ਆ, ਸਾਰਾ ਜ਼ਹਿਰ ਪਾਈ ਜਾਂਦੇ ਆ ਵਿੱਚ। ਕਿੱਥੇ ਆ ਸਾਡੇ ਫੂਡ ਸੇਫਟੀ ਵਾਲੇ?
ਸੋ ਇਹ ਤਾਂ ਜਿਹੜਾ ਅਹਿਮ ਮੁੱਦਾ ਜਿਹਨੇ ਸਾਡੀ ਜ਼ਿੰਦਗੀ ਬਚਾਉਣੀ ਆ, ਸਾਡੀਆਂ ਨਸਲਾਂ ਬਚਾਉਣੀਆਂ, ਸਾਡੀਆਂ ਸਿਹਤਾਂ ਬਚਾਉਣੀਆਂ, ਉਹਦੇ ਨਹੀਂ ਧਿਆਨ ਨਹੀਂ ਲੋਕਾਂ ਦਾ। ਅੱਛਾ, ਹੁਣ ਲੱਗ ਜਾਣਗੇ ਬਲਾਕ ਸੰਮਤੀ ਚ ਜ਼ਿਲ੍ਹਾ ਪ੍ਰੀਸ਼ਦ ਡਾਂਗੋ ਡਾਂਗੀ ਹੋਣ, ਉਦੋਂ ਦਾਰੂ ਪੀ ਲਈ, ਉਦੋਂ ਪਊਆ ਪੀ ਲਿਆ, ਉਦੋਂ ਚਾਰ ਛੱਲੜ ਲੈ ਲਏ, ਉਹਦੀ ਪਾਰਟੀ ਮੱਟ ਝੰਡਾ ਫੜ ਲਿਆ, ਉਹਦੇ ਮਰ ਫੜ ਲਿਆ। ਆਹ ਸਾਡੇ ਲੋਕਾਂ ਦੇ ਪੱਲੇ ਆ। ਅੱਜ ਐਡਾ ਵੱਡਾ ਮੁੱਦਾ ਤੇ ਬੰਦੇ ਕਿੰਨੇ ਪਹੁੰਚੇ ਇੱਥੇ? 3 ਕਰੋੜ ਬੰਦਾ ਪੀੜਤ ਹੈ ਰਾਜਸਥਾਨ ਤੇ ਪੰਜਾਬ ਦਾ, ਸਾਰਾ ਦੱਖਣੀ ਮਾਲਵਾ ਮਾਰਤਾ। ਪਰ ਇੱਥੇ ਅੱਛਾ ਹੁਣ ਤੁਹਾਨੂੰ ਹੋਰ ਦੱਸ ਦਿੰਦਾ, ਇਹਦਾ ਲੋਕਾਂ ਦੇ ਛਿੱਤਰ ਦੇਖਿਓ ਫਿਰਦਾ ਤੁਸੀਂ। ਆਹ ਯੂਨੀਵਰਸਿਟੀ ਵਾਲਾ ਮਸਲਾ ਆਇਆ, ਇੱਕ ਵਾਰੀ ਪਿੱਛੇ ਹਟੇ ਆ, ਖਤਮ ਨਹੀਂ ਹੋਇਆ ਮੁੱਦਾ। ਚੰਡੀਗੜ੍ਹ ਨੂੰ ਆਰਟੀਕਲ 240 ਦੇ ਲਿਆ ਕੇ ਸਟੇਟ ਬਣਾਉਣਾ ਚਾਹੁੰਦੇ ਆ, ਪੰਜਾਬ ਦਾ ਇਲਾਕਾ ਨਾਲ ਕੱਟ ਕੇ, ਪਿੱਛੇ ਹਟੇ ਆ, ਮੁੱਦਾ ਖਤਮ ਨਹੀਂ ਹੋਇਆ। ਆ ਨਵਾਂ ਬਿਜਲੀ ਸੋਧ ਐਕਟ ਆ ਗਿਆ, ਆ ਨਵਾਂ ਇਹਨਾਂ ਨੇ ਇੱਕ ਲੈਂਡ, ਜਿਵੇਂ ਉਹ ਕਹਿੰਦੇ ਇੱਕ ਦੇਸ਼ ਇੱਕ ਚੋਣ, ਇੱਕ ਦੇਸ਼ ਇੱਕ ਬੋਲੀ, ਹੁਣ ਕਹਿੰਦੇ ਇੱਕ ਲੈਂਡ ਇੱਕ ਰੈਵਨਿਊ। ਉਹ ਸਾਰਾ ਤੁਹਾਡਾ ਉਹ ਲੈ ਆਏ, ਸਟੈਂਡਿੰਗ ਕਮੇਟੀ ਕੋਲ ਚਲਿਆ ਗਿਆ, ਉੱਥੋਂ ਪਾਸ ਹੋ ਕੇ ਲੋਕ ਸਭਾ ਰਾਜ ਸਭਾ ਬਹੁਮਤ ਹੈਗਾ, ਪਾਸ ਕਰਾ ਦੇਣਗੇ। ਉੱਥੋਂ ਲਿਆ ਕੇ ਤੁਹਾਡੀਆਂ ਜ਼ਮੀਨਾਂ ਸਿੱਧਾ ਉੱਥੋਂ ਕੋਈ ਕੱਲ ਨੂੰ ਲੈਂਡ ਐਕੁਜੀਸ਼ਨ ਐਕਟ ਬਣਾਉਣਾ, ਕੋਈ ਤੁਹਾਡੀਆਂ ਜ਼ਮੀਨਾਂ ਦੱਬਣੀਆਂ ਨੇ, ਤੁਹਾਡੀਆਂ ਜ਼ਮੀਨਾਂ 'ਚ ਕੋਈ ਕਾਰਖਾਨੇ ਲਾਉਣੇ ਆ, ਕੋਈ ਹੋਰ ਰੇਲ ਦੀਆਂ ਲੀਹਾਂ, ਕੋਈ ਸੜਕਾਂ ਕੱਢਣੀਆਂ, ਕੋਈ ਹੋਰ ਕਾਰੋਬਾਰ ਕਰਨਾ, ਤੁਹਾਡੀਆਂ ਜ਼ਮੀਨਾਂ ਵੱਡੇ ਘਰਾਣਿਆਂ ਨੂੰ ਦੇਣੀਆਂ ਨੇ, ਸਾਰਾ ਸੈਂਟਰ ਤੈਅ ਕਰੂਗਾ। ਹਾਲਾਂਕਿ ਸਟੇਟ ਸਬਜੈਕਟ ਸੀ ਇਹ। ਇਹ ਤਾਂ ਵਧੀ ਤੁਰੇ ਜਾਂਦੇ ਨੇ ਹਮਲੇ। ਇਹ ਸਾਡੀ ਅਸਲ ਦੇ ਵਿੱਚ ਸਾਡੇ ਲੋਕਾਂ ਨੂੰ ਸਮਝ ਨਹੀਂ ਲੱਗ ਰਹੀ, ਸਾਡੀ ਨਸਲਕੁਸ਼ੀ ਦੇ ਹਮਲੇ ਨੇ, ਸਾਨੂੰ ਮਾਰਿਆ ਜਾ ਰਿਹਾ। ਉਹਦੇ ਬਾਵਜੂਦ ਵੀ ਜੇ ਕੋਈ ਮੇਰੇ ਵਰਗੇ ਉੱਠ ਕੇ ਲੜਦੇ ਆ, ਇਹ ਜੀ ਵਿਹਲੜ ਨੇ ਜੀ, ਯੂਨੀਵਰਸਿਟੀ ਰੌਲਾ ਪਿਆ। ਮੈਂ ਕੀ ਗਲਤ ਗੱਲ ਕਹੀ ਸੀਗੀ? ਸੱਚ ਸੁਣਨਾ ਵੀ ਔਖਾ, ਸੱਚ ਕਹਿਣਾ ਵੀ ਔਖਾ। ਜੁਰਤ ਨਹੀਂ ਹੈਗੀ ਸਟੇਜ ਤੇ ਖੜ ਕੇ ਇਹਦੇ ਸਾਹਮਣੇ ਬੋਲ ਦਿਓਗੇ, ਤੇ ਜੁਰਤ ਨਹੀਂ ਹੈਗੀ ਸੁਣ ਲਓਗੇ। ਉੱਥੇ ਮੈਂ ਇਹੀ ਬੋਲਿਆ ਸੀ, ਜਿਹੜੀ ਯੂਨੀਵਰਸਿਟੀ ਗਈ ਹੈ ਇਹਨਾਂ ਦੀ ਬਦੌਲਤ ਗਈ ਹੈ, ਜਿਹੜੇ ਮੂਹਰੇ ਪੰਡਾਲ 'ਚ ਬੈਠੇ ਆ, ਜਿਹੜੀਆਂ ਪਾਰਟੀਆਂ ਪੁਰਾਣੀਆਂ ਦੇ, ਤੇ ਅੱਜ ਵਾਲੇ ਵੀ ਡਰਾਮੇ ਕਰ ਰਹੇ ਨੇ। ਹੁਣ ਅੱਜ ਪੰਜਾਬ ਦੇ ਅੰਦਰ ਕੀ ਹੋ ਰਿਹਾ ਆ? ਅੱਠਾਂ ਪਿੰਡਾਂ ਦੀ ਜ਼ਮੀਨ ਆ ਮੋਹਾਲੀ ਦੇ ਵਿੱਚ, 3500 ਏਕੜ, ਉਹਨੂੰ ਦੱਬ ਰਹੇ ਆ। ਜਿੰਨੇ ਸਾਡੇ ਪਬਲਿਕ ਸੈਕਟਰ ਹੈ, ਚਾਹੇ ਕੋਈ ਖੇਤੀਬਾੜੀ ਯੂਨੀਵਰਸਿਟੀ ਹੈ, ਚਾਹੇ ਕੋਈ PWD ਹੈ, ਚਾਹੇ ਬਿਜਲੀ ਬੋਰਡ ਹੈ, ਚਾਹੇ ਡੇਅਰੀ ਡਿਪਾਰਟਮੈਂਟ ਹੈ, ਉਹ ਸਾਰੀਆਂ ਜ਼ਮੀਨਾਂ ਵੇਚ ਰਹੇ ਨੇ। ਆ 90 ਸੈਕਟਰ ਦੇ ਵਿੱਚ ਮੋਹਾਲੀ ਦੇ ਵਿੱਚ ਜਿਹੜਾ ਜੰਗਲਾਤ ਮਹਿਕਮੇ ਦੀ ਜਗ੍ਹਾ ਹੈ, ਫੋਰੈਸਟ ਮਹਿਕਮੇ ਦੀ ਜਗ੍ਹਾ ਹੈ, ਉਹਨੂੰ ਹੁਣ ਇਹ ਕਮਰਸ਼ੀਅਲ ਕਰ ਰਹੇ ਆ, ਬਿਲਡਰਾਂ ਨੂੰ ਵੇਚ ਰਹੇ ਆ। ਉਹਦੇ ਬਦਲੇ ਜਾ ਕੇ ਇਹ ਮੱਤੇਵਾੜੇ ਦੇ ਕੋਲ ਸਿੱਖਪੁਰਾ ਪਿੰਡ ਹੈ, ਜਿਹੜੇ ਵਿਚਾਰੇ ਐਸਸੀ ਪਰਿਵਾਰ ਉੱਥੇ ਪਿਛਲੇ 47 ਤੋਂ ਲੈ ਕੇ ਬੈਠੇ ਆ, ਉਹ ਜ਼ਮੀਨ ਖੋਹ ਕੇ ਉਹਨੂੰ ਜੰਗਲ ਬਣਾ ਰਹੇ ਆ। ਪੰਜਾਬ 'ਚ ਆਹ ਹਾਲਾਤ ਬਣੇ ਖੜੇ ਆ, ਲੋਕ ਫਿਰ ਵੀ ਘੁੱਗੂ ਬਣ ਕੇ ਇੱਥੇ ਤਾਂ ਹਾਲਾਤ ਇੱਥੇ ਤੱਕ ਪਹੁੰਚੇ ਖੜੇ ਆ। ਇੱਕ ਸਿਆਣਾ ਬਿਆਣਾ ਬੰਦਾ, ਪੜ੍ਹਿਆ ਲਿਖਿਆ PhD ਬੰਦਾ, ਟੀਚਰ ਲੱਗਿਆ, ਕਹਿੰਦਾ ਜੇ ਤੁਸੀਂ ਬਿਨਾਂ ਗੱਲ ਤੋਂ ਰੌਲਾ ਪਾਈ ਜਾਂਦੇ ਰਹਿੰਦੇ ਸਰਕਾਰਾਂ ਦੇ ਖਿਲਾਫ, ਯਾਰ ਬਿਜਲੀ ਦਾ ਬਿੱਲ ਮਾਫ ਹੋ ਗਿਆ, ਕਿੰਨੀ ਵਧੀਆ ਗੱਲ ਕਰਤੀ। ਸਾਡੇ ਲੋਕ ਆਹ ਆਹ ਕੰਮ ਤੇ ਖੜਿਆ, ਬਿਜਲੀ ਮੁਫਤ ਮਿਲ ਗਈ, ਆਟਾ ਮੁਫਤ ਮਿਲ ਗਿਆ, ਦਾਲ ਮੁਫਤ ਮਿਲ ਗਈ, ਤੁਹਾਡਾ ਤਬਾਹ ਕਰੀ ਜਾਂਦਾ, ਤੁਹਾਡੇ ਜਵਾਕ ਪੈਦਾ ਹੋਣ ਵਰਗੇ ਸੈਂਟਰਾਂ ਤੋਂ ਟੀਕੇ ਇਹਨਾਂ ਦਾ ਜਵਾਕ ਲੈਣ ਲੱਗ ਗਏ।
ਇਹਦਾ ਹੱਲ ਕੀ ਹੈ ਬਾਈ ਜੀ? ਜਿਵੇਂ ਤੁਸੀਂ ਕਹਿ ਰਹੇ ਹੋ ਪਾਣੀਆਂ ਦਾ ਮੁੱਦਾ, ਉਹ ਫੈਕਟਰੀਆਂ ਨਾਲ ਕੀ ਹੋਣਾ ਚਾਹੀਦਾ? ਫੈਕਟਰੀਆਂ ਬੰਦ ਕਰ ਦੇਣੀ ਚਾਹੀਦੀ?
ਕਿਉਂ ਨਹੀਂ ਚਾਹੀਦੀਆਂ ਬਾਈ? ਇਹ ਤਾਂ ਹੋਰ ਲਾਈ ਜਾਂਦੇ ਆ, ਤਲਵੰਡੀ ਅਕਲ ਕੇ ਲਾਤੀਆਂ, ਕਮਾਲੂ ਲਾਤੀਆਂ, ਇੱਕ ਉਹ ਫੈਕਟਰੀ ਹੋਈ ਬੰਦ ਹੋਈ ਇਕੱਲੀ ਜੀਰੇ ਵਾਲੀ, 50 ਹੋਰ ਗੱਡੀ ਜਾਂਦੇ ਆ। ਪੰਜਾਬ ਨੂੰ ਫੈਕਟਰੀਆਂ ਦੀ ਲੋੜ ਹੈ?
ਇਹ ਕਹਿੰਦੇ ਇਹ ਫੈਕਟਰੀਆਂ ਵਿਕਾਸ, ਵਿਕਾਸ ਨਹੀਂ ਤਾਂ ਕਤਲ ਆ ਯਾਰ, ਕਾਤਲ ਨੇ, ਸਿੱਧੇ ਰੂਪ ਚ ਕਾਤਲ ਲੋਕ ਨੇ। ਮੈਂ ਜਿਹੜਾ ਬੰਦਾ ਕਹਿੰਦਾ ਬਿਨਾਂ ਗੱਲ ਤੋਂ ਝੂਠ, ਅਸੀਂ ਕਿੰਨੇ ਚਿਰ ਦੇ ਰੌਲਾ ਪਾਉਂਦੇ, ਕੋਈ ਇੰਡਸਟਰੀ ਵਾਲਾ, ਕੋਈ ਸਰਕਾਰ ਵਾਲਾ ਸਾਡੇ ਨਾਲ ਖੜ ਕੇ ਉੱਥੇ ਪਾਣੀ ਕੋਲ ਆ ਕੇ ਘੁੱਟ ਭਰੇ, ਬਲੀਪੁਰ ਜਿੱਥੇ ਡਿੱਗਦਾ ਪਾਣੀ ਦਰਿਆ ਦੇ ਵਿੱਚ। ਅੱਛਾ ਹੋਰ ਗੱਲ, ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਸਪੀਕਰ, ਪੰਜਾਬ ਦੇ ਮੰਤਰੀ ਸਾਡੇ ਨਾਲ ਖੜ ਕੇ ਵੀਡੀਓ ਪਾਉਂਦੇ ਰਹੇ ਨੇ ਉੱਥੇ ਜਾ ਕੇ ਬਲੀਪੁਰ।
ਨਹੀਂ, ਤੁਸੀਂ ਹੁਣ ਮੰਗ ਕੀ ਕਰਦੇ ਹੋ ਵੀ ਮਹਿਕਮਾ ਉਹਨਾਂ ਫੈਕਟਰੀਆਂ ਨੂੰ ਬੰਦ ਕਰ ਦੇ ਜਾਂ ਉਹਨਾਂ ਦੇ ਉੱਪਰ ਉਹਨੂੰ ਤਰੀਕੇ ਸਿਰ ਚਲਾਉਣ ਦੇ, ਫੈਕਟਰੀ ਕਿਸੇ ਤਰੀਕੇ ਸਿਰ ਚੱਲਣ ਨਹੀਂ?
ਬਾਈ ਜੀ, ਜਿਹੜੀਆਂ ਫੈਕਟਰੀਆਂ ਸਾਨੂੰ ਮਾਰ ਰਹੀਆਂ ਨੇ, ਜ਼ਹਿਰ ਵੰਡ ਰਹੀਆਂ ਨੇ, 30-35 ਸਾਲ ਤੋਂ ਲੋਕ ਮਾਰ ਤੇ, ਉਹ ਵਿਕਾਸ ਦੀ ਕਿਹੜੀ ਵਿਕਾਸ ਦੀ ਗੱਲ ਆਪਾਂ ਕਰਦੇ ਹਾਂ? ਜੋ ਲੋਕ ਹੀ ਮਰ ਗਏ, ਵਿਕਾਸ ਕੀ ਢੂਹੇ ਚ ਲੈਣਾ ਸੀ? ਇਹ ਦੂਜੀ ਗੱਲ, ਕਿਉਂ ਨਹੀਂ ਇਹ ਉਹ ਆਪਣਾ ਪਾਣੀ ਜਿਹੜਾ ਜ਼ਹਿਰ ਉਹ ਪਾਉਂਦੇ ਆ, ਉਹ ਜਿੱਥੇ ਮਰਜ਼ੀ ਪਾਉਣ, ਇਹ ਉਹਨਾਂ ਦੀ ਸਿਰਦਰਦੀ ਹੈ। ਜਦੋਂ ਇਹਨਾਂ ਨੂੰ ਐਨਓਸੀ ਮਿਲੀ ਹੈ, ਇਸੇ ਤਰ੍ਹਾਂ ਹੀ ਮਿਲੀ ਹੈ ਨਾ ਵੀ ਤੁਸੀਂ ਆਪਣਾ ਪਾਣੀ ਟਰੀਟ ਕਰਕੇ ਵੀ, ਸਾਫ਼ ਕਰਕੇ ਵੀ ਕਿਸੇ ਦਰਿਆ 'ਚ ਨਹੀਂ ਪਾ ਸਕਦੇ, ਕਿਸੇ ਨਹਿਰ, ਕੱਸੀ, ਸੂਏ 'ਚ ਜਾਂ ਧਰਤੀ ਹੇਠਾਂ ਨਹੀਂ ਪਾ ਸਕਦੇ। ਉਹਦੇ ਬਾਵਜੂਦ ਵੀ ਪਾਣੀ ਪੈ ਰਿਹਾ। ਸੀਚਾ ਬੈਠਾ ਡਰਾਮੇ ਕਰੀ ਜਾਂਦਾ ਉੱਥੇ। ਬੜਾ ਵਾਤਾਵਰਨ ਪ੍ਰੇਮੀ ਸੀ, ਮੈਂ ਧਰਤੀ ਬਚਾਉਣੀ ਹੈ, ਮੈਂ ਹਵਾ ਬਚਾਉਣੀ ਹੈ।
ਇਹਦਾ ਹੱਲ ਕਿਵੇਂ ਹੋਵੇ? ਤੁਸੀਂ ਕਹਿੰਦੇ ਪਹਿਲਾਂ ਸਰਕਾਰਾਂ ਨੇ ਨਹੀਂ ਕੀਤਾ, ਹੁਣ ਸਰਕਾਰ ਨਹੀਂ ਕਰ ਰਹੀ ਹੈ, ਕਿੰਨੀਆਂ ਸਰਕਾਰਾਂ ਵੀ ਨਹੀਂ ਕਰਨਗੀਆਂ, ਕੋਈ ਤਾਂ ਮਸਲਾ ਦਾ ਹੱਲ ਹੋਊਗਾ ਨਾ।
ਲੋਕ ਲਹਿਰਾਂ ਹੱਲ ਨੇ।
ਤੁਹਾਨੂੰ ਲੱਗਦਾ ਕੋਈ ਮਸਲੇ ਦਾ ਹੱਲ ਹੈ?
ਦੇਖੋ ਨਾ, ਕਾਨੂੰਨ ਨੇ ਆਪਣਾ ਕੰਮ ਕਰਤਾ, ਐਨਜੀਟੀ ਨੇ ਕਹਿਤਾ, ਨੈਸ਼ਨਲ ਪੋਲਿਊਸ਼ਨ ਬੋਰਡ ਨੇ ਕਹਿਤਾ, ਸਰਕਾਰ ਹੱਲ ਨਹੀਂ ਕਰ ਰਹੀ। ਜੇ ਲੋਕ ਇੱਥੇ ਆ ਕੇ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਆਹ ਦਫ਼ਤਰ ਘੇਰਨ, ਇਹਨਾਂ ਦੇ ਘਰ ਘੇਰਨ ਮੰਤਰੀਆਂ ਦੇ, ਹੱਲ ਹੋ ਗਿਆ। ਹੱਲ ਲੋਕ ਲਹਿਰਾਂ ਹੱਲ ਕਰਦੀਆਂ ਨੇ। ਅੱਗੇ ਵੱਡੇ ਵੱਡੇ ਮਸਲੇ, ਦਿੱਲੀ ਵਾਲਾ ਮਸਲਾ ਲੋਕ ਲਹਿਰਾਂ ਨੇ ਹੱਲ ਕੀਤੇ। ਅੱਜ ਵੀ ਮੈਂ ਕਹਿੰਦਾ
ਅੱਜ ਘੇਰਨ ਦਾ ਮਸਲਾ ਹੈ ਜੀ ਜਾਂ ਕਿਸ ਤਰੀਕੇ?
ਅੱਜ ਅਸੀਂ ਇੱਥੇ ਆਏ ਆ। ਹੁਣ ਹੋਰ ਗੱਲ ਦੇਖੋ ਤੁਹਾਨੂੰ ਮੈਂ ਦੱਸਾਂ, ਜਿਹੜੀ ਇੱਥੇ ਬੀਬੀ ਲੱਗੀ ਵੀ ਹੈ, ਚੇਅਰਮੈਨ ਲਾਈ ਹੈ ਪੋਲਿਊਸ਼ਨ ਬੋਰਡ ਦੀ, ਉਹ ਦਿੱਲੀ ਤੋਂ ਲਿਆ ਕੇ ਲਾਈ ਹੈ। ਦਿੱਲੀ ਵਾਲੀ ਬੀਬੀ ਤਾਂ ਪੰਜਾਬ ਦਾ ਪਾਣੀ ਵੀ ਨਹੀਂ ਪੀਂਦੀ, ਸ਼ਾਇਦ ਪੰਜਾਬ ਦਾ ਸਾਹ ਵੀ ਨਹੀਂ ਲੈਂਦੀ ਹੋਵੇ ਆ ਕੇ ਹਵਾ ਵੀ, ਉਹ ਤਾਂ ਦਿੱਲੀ ਦਿੱਲੀ ਚ ਵਗ ਜਾਂਦੀ ਹੈ, ਉਹ ਸਾਰਾ ਮਹੀਨੇ 'ਚ ਇੱਕ ਅੱਧਾ ਗੇੜਾ ਮਾਰਦੀ ਹੋਵੇ।
ਪਰ ਫੈਕਟਰੀਆਂ ਤਾਂ ਬਾਈ ਜੀ ਦਿੱਲੀ ਵੀ ਹੈਗੀਆਂ ਨੇ, ਫਿਰ ਉੱਥੇ ਵੀ ਚੱਲ ਰਹੀ।
ਉਹ ਦਿੱਲੀ ਦੇ ਵੀ ਰੌਲਾ ਪਈ ਜਾਂਦਾ, ਕਹਿੰਦੇ ਪੰਜਾਬ ਦਾ ਧੂੰਆਂ ਦਿੱਲੀ ਜਾਂਦਾ। ਹੁਣ ਪੰਜਾਬ 'ਚ ਧੂੰਆਂ ਕਿਹੜਾ ਦੱਸ ਦਿਓ ਮੈਨੂੰ ਦਿੱਲੀ ਜਾਂਦਾ ਜਿਹੜਾ? ਹੁਣ ਪੰਜਾਬ ਦਿੱਲੀ ਦਾ ਬੁਰਾ ਹਾਲ ਹੋਇਆ ਪਿਆ। ਸੋ ਬਾਈ ਇਹ ਦਿੱਲੀ ਦੀ ਜਾਂ ਪੰਜਾਬ ਦੀ ਗੱਲ ਨਹੀਂ, ਮੈਂ ਕਹਿੰਦਾ ਪੂਰੀ ਦੁਨੀਆ ਦੀ ਗੱਲ ਹੈ। ਜੇ ਦੁਨੀਆ ਦੇ ਵਿੱਚ ਵੱਡੇ ਪੱਧਰ ਤੇ ਰੌਲਾ ਪੈ ਰਿਹਾ, ਚਰਚਾ ਹੋ ਰਹੀ ਹੈ ਵਾਤਾਵਰਨ ਨੂੰ ਲੈ ਕੇ, ਤਾਂ ਦੁਨੀਆ ਭਰ ਦਾ ਮਸਲਾ ਹੈ। ਤਾਂ ਉਹਦੇ ਲਈ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਜਰਖੇਜ਼ ਧਰਤੀ ਆ, ਕੁਦਰਤ ਨਾਲ ਹਰੀ ਭਰੀ ਧਰਤੀ ਆ, ਉਹ ਅੱਜ ਅਸੀਂ ਬੰਜਰ ਬਣਾਉਣ ਵੱਲ ਤੁਰੇ ਹੋਏ ਆ।
ਹੁਣ ਤੁਸੀਂ ਕੀ ਚਿੱਠੀ ਪੱਤਰ ਜਾਂ ਮੰਗ ਪੱਤਰ ਦੇ ਰਹੇ ਹੋ ਕੋਈ ਜੀ?
ਅਸੀਂ ਦੇਖਦੇ ਹਾਂ ਕੀ ਕਰਦੇ ਆ, ਸਾਨੂੰ ਵੀ ਨਹੀਂ ਪਤਾ ਤੇ ਹੈਗੇ ਵੀ ਕਿ ਜਾਂਦੇ ਜਾਂਦੇ ਲੈ ਕੇ ਉੱਡ ਕੇ, ਪਤਾ ਹੀ ਨਹੀਂ ਹਲੇ ਕੀ ਕਹਾਣੀ ਹੈ। ਦੇਖਦੇ ਹਾਂ ਕੋਈ ਹੈ, ਮਿਲਦੇ ਆ ਇਹਨਾਂ ਨੂੰ। ਸੋ ਅਸੀਂ ਤਾਂ ਲਗਾਤਾਰ ਲੋਕਾਂ ਨੂੰ ਜਗਾ ਰਹੇ ਹਾਂ, ਦਰਵਾਜ਼ੇ ਖੜਕਾ ਰਹੇ ਹਾਂ। ਜਦੋਂ ਲੋੜ ਪਈ ਅਸੀਂ ਬੰਦ ਕਰਨ ਵੀ ਪਹੁੰਚੇ ਸੀ, ਇਹਨਾਂ ਨੇ ਪੁਲਿਸ ਲਾ ਕੇ ਰੋਕਿਆ ਸਾਨੂੰ। ਕੱਲ ਨੂੰ ਸੜਕਾਂ ਵੀ ਜਾਮ ਕਰਨੀਆਂ ਪਈਆਂ, ਉਧਰ ਨੂੰ ਵੀ ਆਵਾਂਗੇ। ਇਹਨਾਂ ਦੇ ਘਰ ਘੇਰਨੇ ਪਏ ਉਹ ਵੀ ਘੇਰਾਂਗੇ, ਆਹ ਘੇਰਨੇ ਪਏ ਇਹ ਵੀ ਘੇਰਾਂਗੇ।
ਜੀ।